ਤੁਸੀਂ Sucha Soorma ਮੂਵੀ ਦੇਖ ਕੇ ਆਏ ਹੋ ਤੇ ਤੁਹਾਡਾ ਕੀ ਕਹਿਣਾ ਇਸ ਬਾਰੇ?
5 ਸਟਾਰ। ਬਹੁਤ ਵਧੀਆ ਮੂਵੀ ਵੀਰੇ, ਬਹੁਤ
ਵੈਰੀ ਨਾਈਸ।
ਬਾਈ ਸਿਰਾ ਘੈਂਟ ਫਿਲਮ ਯਾਰ, ਬੜੀ ਵਧੀਆ ਐਕਟਿੰਗ ਸੀ ਯਾਰ।
ਕਿਹਦੀ ਸਭ ਤੋਂ ਵਧੀਆ ਐਕਟਿੰਗ ਲੱਗੀ?
ਦੋਹਾਂ ਦੀ। ਕੁੱਕਰ ਦੀ ਤਾਂ ਮੈਨੂੰ ਬਹੁਤ ਹੀ ਘੈਂਟ ਲੱਗੀ, ਬੱਬੂ ਮਾਨ ਬਾਈ ਵੀ ਛਾਇਆ ਹੈ।
ਜੋ ਉਸ ਸਮੇਂ ਦੀਆਂ ਅਸੀਂ ਕਹਾਣੀਆਂ ਸੁਣਦੇ ਸੀ ਬਜ਼ੁਰਗਾਂ ਕੋਲੋਂ, ਆਪਣੇ ਦਾਦਾ ਜੀ ਕੋਲੋਂ, ਆਪਣੇ ਫਾਦਰ ਸਾਹਿਬ ਨਾਲ ਕੋਲੋਂ, ਸੇਮ ਆ। ਪਹਿਲੀਆਂ ਫਿਲਮਾਂ ਬਣੀਆਂ ਸੁੱਚਾ ਸਿੰਘ ਦੇ ਨਾਂ ਤੇ, ਉਹਨਾਂ 'ਚ ਰਾਜ ਕੌਰ ਤੇ ਗੱਜਣ ਸਿੰਘ ਦੀ ਜਿਹੜੀ ਸਟੋਰੀ ਨਹੀਂ ਦਿਖਾਈ ਗਈ ਹੈ, ਉਹ ਵੀ ਸੇਮ ਦਿਖਾਈ ਆ। ਅਸੀਂ ਉਹਨਾਂ ਤੋਂ ਸੁਣਦੇ ਸੀ, ਲੇਕਿਨ ਪੁਰਾਣੀਆਂ ਫਿਲਮਾਂ 'ਚ ਉਹ ਚੀਜ਼ ਦੇਖੀ ਨਹੀਂ, ਪਰ ਇਹਦੇ ਵਿੱਚ ਸੇਮ ਆ।
ਸਟਾਰ ਦਵੋਗੇ?
ਬਾਈ ਜੀ
ਪੂਰੇ ਦੇ ਪੂਰੇ।
5 ਦੇ 5।
ਮੈਂ ਤਾਂ ਉੱਤੋਂ ਹੀ ਦਊਂਗਾ, ਉਤੋਂ ਵੀ।
ਕਿਹਦਾ ਕਿਰਦਾਰ ਸਭ ਤੋਂ ਵਧੀਆ ਲੱਗਿਆ?
ਮਾਨ ਸਾਹਿਬ ਦਾ ਆਬਵੀਅਸਲੀ ਕਰਦਾ।
ਬੱਬੂ ਮਾਨ ਬਾਈ ਛਾ ਗਿਆ ਯਾਰ।
ਕਿੰਨੇ ਸਟਾਰ ਦੇਣਾ ਚਾਹੋਗੇ?
ਸਟਾਰ ਸਾਰੇ ਹੀ, ਉਸ ਤੋਂ ਉੱਪਰ ਵੀ ਵੀਰੇ, ਚੰਨ ਵੀ ਉਹਦੇ ਨਾਲ।
ਸਵਾਗਤ ਹੈ ਤੁਹਾਡਾ pro punjab tv ਤੇ, ਮੈਂ ਆ ਤੇਜਿੰਦਰ ਸਿੰਘ। ਕੱਲ ਜਾਣੀ ਕਿ 20 ਸਤੰਬਰ ਨੂੰ Sucha Soorma ਮੂਵੀ ਸਿਨੇਮੇ ਘਰਾਂ ਦੇ ਵਿੱਚ ਲਾਂਚ ਹੋ ਚੁੱਕੀ ਹੈ ਤੇ ਅੱਜ ਆਪਾਂ ਪਬਲਿਕ ਰਿਵਿਊ ਲੈਣ ਆਏ ਆ। ਅੱਜ ਆਪਾਂ ਪੁੱਛਦੇ ਆ ਉਹਨਾਂ ਨੂੰ Sucha Soorma ਮੂਵੀ ਕਿੱਦਾਂ ਲੱਗੀ। ਆਓ ਆਪਾਂ ਗੱਲਬਾਤ ਕਰਕੇ ਆਈਏ। ਤੁਸੀਂ Sucha Soorma ਮੂਵੀ ਦੇਖ ਕੇ ਆਏ ਹੋ ਤੇ ਤੁਹਾਡਾ ਕੀ ਕਹਿਣਾ ਇਸ ਬਾਰੇ?
5 ਸਟਾਰ। ਬਹੁਤ ਵਧੀਆ ਮੂਵੀ ਵੀਰੇ, ਬਹੁਤ।
ਕਿੱਦਾਂ ਲੱਗੀ ਜੀ ਤੁਹਾਨੂੰ ਸੁੱਚਾ?
Very nice.
ਤੇ ਕਿਹਦਾ ਕਿਰਦਾਰ ਸਭ ਤੋਂ ਵਧੀਆ ਲੱਗਿਆ?
ਬੱਬੂ ਮਾਨ ਦਾ। ਹਾਂਜੀ।
ਤੇ ਕਿੰਨੇ ਸਟਾਰ ਦੇਣਾ ਚਾਹੋਗੇ?
5।
ਬਾਈ ਜੀ, ਤੁਸੀਂ Sucha Soorma ਮੂਵੀ ਦੇਖ ਕੇ ਆਏ ਹੋ ਤਾਂ ਕੀ ਕਹਿਣਾ ਇਸ ਬਾਰੇ?
ਵਧੀਆ ਫਿਲਮ ਬਣੀ ਹੈ ਜੀ, ਵਧੀਆ, ਬਹੁਤ ਬਹੁਤ ਵਧੀਆ ਫਿਲਮ ਹੈ।
ਤੇ ਕੀ ਲੱਗਿਆ ਤੁਹਾਨੂੰ ਇਹ ਫਿਲਮ ਦੇ ਵਿੱਚ, ਅਲੱਗ ਕੀ ਲੱਗਿਆ ਹੋਰਾਂ ਫਿਲਮਾਂ ਦੇ ਨਾਲੋਂ?
ਸਟੋਰੀ ਤਾਂ ਚਲੋ ਉਹੀ ਹੈ ਪਹਿਲਾਂ ਜਿਹੜੀ ਸੁੱਚੇ ਸੂਰਮੇ ਵਾਲੀ, ਸਾਰਿਆਂ ਨੂੰ ਹੀ ਪਤਾ। ਚਲੋ ਵਧੀਆ ਫਿਲਮ ਬਣੀ ਹੋਈ ਹੈ ਵੈਸੇ, ਠੀਕ ਹੈ।
ਐਕਟਿੰਗ ਫਿਰ ਘੈਂਟ ਲੱਗੀ ਬੱਬੂ ਮਾਨ ਦੀ?
ਵਧੀਆ ਐਕਟਿੰਗ, ਵਧੀਆ ਜੀ।
ਮੂਵੀ ਦੇਖ ਕੇ ਆਏ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਕਿਵੇਂ ਲੱਗੀ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਵਧੀਆ ਜੀ।
ਬਾਈ ਜੀ, ਮੂਵੀ
ਬਾਈ ਸਿਰਾ ਘੈਂਟ ਫਿਲਮ ਯਾਰ, ਬੜੀ ਵਧੀਆ ਐਕਟਿੰਗ ਸੀ ਯਾਰ।
ਕਿਹਦੀ ਸਭ ਤੋਂ ਵਧੀਆ ਐਕਟਿੰਗ ਲੱਗੀ?
ਦੋਹਾਂ ਦੀ। ਕੁੱਕਰ ਦੀ ਤਾਂ ਮੈਨੂੰ ਬਹੁਤ ਹੀ ਘੈਂਟ ਲੱਗੀ, ਬੱਬੂ ਮਾਨ ਬਾਈ ਵੀ ਛਾਇਆ ਯਾਰ, ਘੈਂਟ।
ਤੁਹਾਨੂੰ ਕਿੱਦਾਂ ਲੱਗੀ ਸੁੱਚਾ?
ਬਹੁਤ ਵਧੀਆ ਜੀ।
ਤੇ ਪੁਰਾਣਾ ਟੱਚ ਦਿਖਾਇਆ ਵਾ ਮੂਵੀ ਦੇ ਵਿੱਚ ਸਾਰਾ?
ਸੇਮ, ਜੋ ਉਸ ਸਮੇਂ ਦੀਆਂ ਅਸੀਂ ਕਹਾਣੀਆਂ ਸੁਣਦੇ ਸੀ ਬਜ਼ੁਰਗਾਂ ਕੋਲੋਂ, ਆਪਣੇ ਦਾਦਾ ਜੀ ਕੋਲੋਂ, ਆਪਣੇ ਫਾਦਰ ਸਾਹਿਬ ਨਾਲ ਕੋਲੋਂ, ਸੇਮ ਆ। ਤੇ ਜਿਹੜੀਆਂ ਪਹਿਲੀਆਂ ਫਿਲਮਾਂ ਬਣੀਆਂ ਸੁੱਚਾ ਸਿੰਘ ਦੇ ਨਾਂ ਤੇ, ਉਹਨਾਂ 'ਚ ਰਾਜ ਕੌਰ ਤੇ ਗੱਜਣ ਸਿੰਘ ਦੀ ਜਿਹੜੀ ਸਟੋਰੀ ਨਹੀਂ ਦਿਖਾਈ ਗਈ ਹੈ, ਉਹ ਵੀ ਸੇਮ ਦਿਖਾਈ ਆ। ਅਸੀਂ ਉਹਨਾਂ ਤੋਂ ਸੁਣਦੇ ਸੀ, ਲੇਕਿਨ ਪੁਰਾਣੀਆਂ ਫਿਲਮਾਂ 'ਚ ਉਹ ਚੀਜ਼ ਦੇਖੀ ਨਹੀਂ, ਪਰ ਇਹਦੇ ਵਿੱਚ ਸੇਮ ਆ। ਬਹੁਤ ਵਧੀਆ।
ਸਟਾਰ ਦਵੋਗੇ?
ਬਾਈ ਜੀ
ਪੂਰੇ ਦੇ ਪੂਰੇ।
5 ਦੇ 5।
ਮੈਂ ਤਾਂ ਉੱਤੋਂ ਹੀ ਦਊਂਗਾ, ਉਤੋਂ ਵੀ। ਮੈਂ ਤਾਂ 100 ਦੇ ਵਿੱਚੋਂ 101 ਨੰਬਰ ਦਵਾਂਗਾ, ਐਨ ਗੁੱਡ।
ਬੱਬੂ ਮਾਨ ਦਾ ਕਿਰਦਾਰ ਕਿਹੋ ਜਿਹਾ ਲੱਗਿਆ ਤੁਹਾਨੂੰ, ਕੁੱਕਰ ਦਾ ਕਿ ਬੱਬੂ ਮਾਨ ਦਾ? ਥੋੜਾ ਬਰੀਫਲੀ ਦੱਸੋ।
ਦੋਨੋਂ।
ਬਾਈ ਜੀ ਦੇਖੋ, ਕਿਰਦਾਰ ਦੋਨੋਂ ਵਧੀਆ ਹੋਣੇ ਚਾਹੀਦੇ ਆ। ਜਿਨ੍ਹਾਂ ਨੇ ਜਿਹੜੇ ਆਪਣਾ ਘੁੱਕਰ ਦਾ ਕਿਰਦਾਰ ਜਿਨ੍ਹਾਂ ਨੇ ਨਿਭਾਇਆ ਹੈ, ਲੇਕਿਨ ਜੇ ਉਹ ਵੀ ਆਪਣਾ ਕਿਰਦਾਰ ਵਧੀਆ ਨਾ ਨਿਭਾਉਂਦੇ ਤਾਂ ਇਹ ਚੀਜ਼ ਨਹੀਂ ਹੋਣੀ ਸੀਗੀ, ਕਿਉਂਕਿ ਦੇਖੋ ਵਿਲਨ ਵੀ ਵਧੀਆ ਚਾਹੀਦਾ ਹੈ ਤੇ ਹੀਰੋ ਵੀ। ਹੀਰੋ ਤਾਂ ਵਧੀਆ ਹੈ ਹੀ, ਲੇਕਿਨ ਜਿਹੜੇ ਉਹ ਐਕਟਰ ਨੇ ਜਿਨ੍ਹਾਂ ਨੇ ਆਪਣੇ ਘੁੱਕਰ ਦਾ ਰੋਲ ਨਿਭਾਇਆ, ਉਹ ਵੀ ਬਹੁਤ ਵਧੀਆ ਹੈ।
ਕਰਦਾ ਕਮਾਲ ਹੈ ਸੀ
ਤੇ ਸੁੱਚੇ ਵਾਲਾ ਤਾਂ ਚਲੋ ਹੈ ਹੀ ਇਹਨਾਂ ਆਪਣੇ ਦੂਜਾ ਬੱਬੂ ਮਾਨ ਵਾਲਾ ਬਾਈ ਜੀ ਦਾ ਬਹੁਤ ਵਧੀਆ। ਉਹਨਾਂ ਨੂੰ ਤਾਂ ਅਸੀਂ ਸਾਡਾ ਹਾਣ ਪ੍ਰਮਾਣ ਵੀ ਹੈ, ਅਸੀਂ ਇਕੱਠੇ ਇੱਕ ਉਹਦੇ ਵਿੱਚ ਪੜ੍ਹੇ ਵੀ ਹਾਂ, ਕਿਉਂਕਿ ਮੈਂ ਨਾਗਰਾ ਜੀ ਦੇ ਨਾਲ ਰਿਹਾ ਤੇ ਉਹਨਾਂ ਦਾ ਬੜਾ ਵਧੀਆ ਸ਼ੁਰੂ ਤੋਂ।
ਤੁਹਾਡਾ ਕੀ ਕਹਿਣਾ ਇਸ ਬਾਰੇ?
Thank you. ਬਸ ਮੈਂ ਤਾਂ ਇਹੀ ਕਹੂੰਗਾ ਜੋ ਬਾਈ ਜੀ ਨੇ ਕਿਹਾ, ਬਹੁਤ ਵਧੀਆ ਮੂਵੀ ਆ, ਬਹੁਤ ਵਧੀਆ, ਸਭ ਨੂੰ ਦੇਖਣੀ ਚਾਹੀਦੀ ਆ। ਪਿਛੋਕੜ ਆਪਣਾ ਬਣਾਇਆ।
ਬਾਈ ਜੀ। ਇਹ ਤਾਂ ਹੈ ਵੀ ਮਿਊਜ਼ਿਕ ਇੰਡਸਟਰੀ ਚੋਂ ਹੀ ਹੈ। ਬੀ ਪਰਾਗ ਦੇ ਗਾਣੇ, ਬੱਬੂ ਮਾਨ ਦੇ ਵੀ ਗਾਣੇ ਕਰੇ ਇਹਨਾਂ ਨੇ।
ਹਾਂਜੀ, ਬਾਕੀ ਮਿਊਜ਼ਿਕ
ਗੁਰਜਿੰਦਰ
ਬੀ ਪਰਾਗ ਦੇ
ਇੰਡਸਟਰੀ ਤੇ
ਗੁਰਜਿੰਦਰ ਗੁਰੀ ਇਹ ਨੇ,
ਗਾਣੇ ਸਾਰੇ ਹੀ ਕਰਦੇ।
ਗੁਰਜਿੰਦਰ ਗੁਰੀ ਮਿਕਸਿੰਗ ਮਾਸਟਰਿੰਗ ਵਾਲੇ ਬੰਦੇ ਬਸ।
ਸ਼ਾਇਦ ਨਹੀਂ ਲੋਕਾਂ ਨੂੰ ਪਤਾ, ਲੇਕਿਨ ਗੁਰਜਿੰਦਰ ਗੁਰੀ ਇਹ ਨੇ।
ਚਲੋ,
ਤੇ ਕੀ ਮੈਸੇਜ ਦੇਣਾ ਚਾਹੋਗੇ ਇਸ ਮੂਵੀ ਬਾਰੇ? ਤੁਹਾਨੂੰ ਕੀ ਮਤਲਬ ਸਿੱਖਿਆ ਮਿਲੀ ਹੈ ਮੂਵੀ ਦੇਖ ਕੇ?
ਦੇਖੋ ਆਪਣੀਆਂ ਜਿਹੜੀਆਂ ਪੁਰਾਣੀਆਂ,
ਯਾਰ ਮਾਰ ਵੀਰੇ, ਬਸ ਯਾਰ ਮਾਰ ਨਹੀਂ ਕਰਨੀ ਚਾਹੀਦੀ ਵੀਰੇ।
ਸਿੱਖਿਆ ਬਸ ਯਾਰ ਮਾਰ ਨਾ ਕਰੋ, ਬਾਕੀ ਇੰਜੋਏ ਕਰੋ ਲਾਈਫ ਦਾ, ਲੇਕਿਨ ਯਾਰ ਮਾਰ ਨਾ ਕਰੋ, ਕਿਉਂਕਿ ਯਾਰ ਜਿਗਰੀ ਕਿਸੇ ਨੂੰ ਬਣਾਇਆ ਨਾ ਤਾਂ ਉਹਨੂੰ ਧੋਖਾ ਨਾ ਦਿਓ ਬਸ।
ਦੇਖੋ।
ਬਾਹੀ ਸਭ ਤੋਂ ਵੱਡੀ ਆ, ਸਭ ਤੋਂ ਵੱਡੀ ਸਿੱਖਿਆ ਇਹੀ ਹੈ ਇਸ ਫਿਲਮ ਦੇ ਵਿੱਚ, ਹੋਰ ਕੁਝ ਨਹੀਂ ਹੈਗੀ।
ਮਜ਼ਾ ਆ ਗਿਆ ਬਾਈ ਸਾਨੂੰ, ਘੈਂਟ ਫਿਲਮ ਯਾਰ। ਬੱਬੂ ਮਾਨ ਬਾਈ ਛਾ ਗਿਆ ਯਾਰ।
ਕਿੰਨੇ ਸਟਾਰ ਦੇਣਾ ਚਾਹੋਗੇ?
ਸਟਾਰ ਸਾਰੇ ਹੀ, ਉਸ ਤੋਂ ਉੱਪਰ ਵੀ ਵੀਰੇ, ਚੰਨ ਵੀ ਉਹਦੇ ਨਾਲ।
Sucha Soorma ਮੂਵੀ ਦੇਖ ਕੇ ਆਏ ਹੋ, ਕੀ ਕਹਿਣਾ ਤੁਹਾਡਾ?
ਵਧੀਆ ਮੂਵੀ ਹੈ ਭਾਜੀ।
ਤੇ ਕਿਹਦਾ ਕਿਰਦਾਰ ਸਭ ਤੋਂ ਵਧੀਆ ਲੱਗਿਆ?
ਮਾਨ ਸਾਹਿਬ ਦਾ ਆਬਵੀਅਸਲੀ ਗੱਲ ਹੈ।
ਤੇ ਤੁਸੀਂ ਮੂਵੀ ਦੇਖ ਕੇ ਆਏ ਹੋ Sucha Soorma, ਤੇ ਤੁਹਾਡਾ ਕੀ ਕਹਿਣਾ ਇਸ ਬਾਰੇ?
ਬਹੁਤ ਵਧੀਆ, ਬਹੁਤ ਵਧੀਆ।
ਤੇ ਲੱਗਿਆ ਵੀ ਪੁਰਾਣਾ ਸਮਾਂ ਦਿਖਾਇਆ ਹੋਇਆ ਮੂਵੀ ਦੇ ਵਿੱਚ?
ਜੀ ਬਿਲਕੁਲ।
ਕੋਈ ਅਲੱਗ ਗੱਲਬਾਤ ਕੀ ਲੱਗੀ ਮੂਵੀ ਦੀ ਤੁਹਾਨੂੰ?
ਅਲੱਗ ਗੱਲਬਾਤ ਬਸ ਯਹੀ ਲੱਗੀ ਬਈ ਇਹੋ ਜਿਹਾ ਹੀ ਹੋਣਾ ਚਾਹੀਦਾ ਅੱਜ ਕੱਲ੍ਹ 'ਚ।
ਤੁਹਾਨੂੰ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਸਟੋਰੀਆਂ ਹੋਰ ਫੋਲਣੀਆਂ ਚਾਹੀਦੀਆਂ ਨੇ?
ਹਾਂ, ਬਿਲਕੁਲ ਹੋਣੀਆਂ ਚਾਹੀਦੀਆਂ।